ਹੋ ਮੱਤ ਰੀਲਾਂ ਇੰਸਟਾ ਨੇ ਕੁੜੀਆਂ ਦੀ ਮਾਰੀ ਆ, ਵੈਬ ਸੀਰੀਜ਼ਾਂ ਤੇ ਨਾਟਕਾਂ ਦੀ ਵੀ ਗਰਾਰੀ ਆ। ਹੋ ਬੱਚੇ ਪਤਾ ਨਹੀਂ ਮੋਬਾਈਲ ਚੋਂ ਕੀ ਕੱਢਦੇ ਕੀ ਪਾਉਂਦੇ, ਘਰੇ ਨਾਲ ਨਾਲ ਬੈਠੇ ਵੀ ਨਾ ਦੂਜੇ ਨੂੰ ਬੁਲਾਉਂਦੇ। ਕਿਹੜਾ ਗੀਤ ਮੂਸੇ ਵਾਲੇ ਦਾ ਜੋ ਯੂਥ ਗਾਉਂਦਾ ਨਹੀਂ, ਪਰ 90% ਊੜਾ ਆੜਾ ਆਉਂਦਾ ਨਹੀਂ। ਸਪੋਰਟ ਵੀ ਬਹੁਤ ਹੋਈ ਹੈ ਜੀ ਤੇ ਵਿਰੋਧ ਵੀ ਬਹੁਤ ਹੋਇਆ ਜੀ। ਬਹੁਤ ਸਾਰੀਆਂ ਧਮਕੀਆਂ ਉਸ ਸਮੇਂ ਮੈਨੂੰ ਫੇਸ ਕਰਨੀਆਂ ਪਈਆਂ। ਇੱਥੋਂ ਤੱਕ ਕਿ ਕਹਿੰਦੇ, ਕਈ ਤਾਂ ਕਹਿੰਦੇ ਸੀ ਤੈਨੂੰ ਮਾਰ ਵੀ ਦੇਵਾਂਗੇ, ਵੀ ਤੇਰੇ ਨਾਲ ਉਹੀ ਹੋਊਗੀ। ਮੈਂ ਦਰਦ ਪੰਜਾਬ ਦਾ ਸੁਣਾਉਣ ਲੱਗਿਆ, ਹੋ ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ, ਕੁਝ ਦੋਗਲੇ ਨਕਾਬ ਮੂੰਹ ਤੋਂ ਲਾਹੁਣ ਲੱਗਿਆ, ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ।
Sukhraj Barkandi ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਗੀਤ ਜਿਹੜੇ ਹੈਗੇ ਸਿੱਧੂ ਮੂਸੇਵਾਲਾ ਸਾਹਿਬ ਨੇ ਦਰਸ਼ਕਾਂ ਨੂੰ ਤੇ ਸੁਣਨ ਵਾਸਤੇ ਅਪੀਲ ਕੀਤੀ ਸੀਗੀ। ਸੋ ਇਹਨਾਂ ਦਾ ਉਹ ਕਿਹੜਾ ਗੀਤ ਸੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਜਿਹੋ ਜਿਹੇ ਮੇਰੇ ਗਾਣੇ ਆ, ਇਹੋ ਜਿਹੇ ਗਾਣਿਆਂ ਨੂੰ ਗਾਉਣ ਦੀ ਬਸ ਚੰਦ ਕੁ ਬੰਦਿਆਂ ਕੋਲ ਹਿੰਮਤ ਹੈਗੀ, ਜਿਨ੍ਹਾਂ ਚੋਂ ਸ਼ਾਇਦ ਇੱਕ ਰੱਬ ਨੇ ਮੈਨੂੰ ਵੀ ਚੁਣਿਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ MG telecast. ਸੋ ਦੋਸਤੋ, ਮੇਰੇ ਪਿੱਛੇ ਇੱਕ ਸ਼ਖਸ ਖੜਾ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਹੈ, ਜਿਸ ਨੂੰ ਮੁੱਦਿਆਂ ਵਾਲਾ ਗਾਇਕ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੋ ਆਓ ਉਹਨਾਂ ਦੇ ਨਾਲ ਤੁਹਾਡਾ ਤਾਰੁਫ਼ ਕਰਾਉਂਦੇ ਹਾਂ ਤੇ ਸਵਾਗਤ ਕਰਦੇ ਹਾਂ sukhraj barkandi ਜੀ ਦਾ। ਸੁਖਰਾਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, MG telecast, MG7 production ਤੇ ਘੁਮਾਣ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਸਰੋਤਿਆਂ ਦਾ।
ਸੁਖਰਾਜ ਜੀ, ਕੀ ਗੱਲ ਤੁਹਾਡੀ ਸਾਰੀ ਗਾਇਕੀ ਜਿਹੜੀ ਹੈਗੀ ਆ ਉਹ ਮੁੱਦਿਆਂ ਤੇ ਆਧਾਰਿਤ ਹੈ? ਕਿਹੜੇ ਕਿਹੜੇ ਇਹੋ ਜਿਹੇ ਜ਼ਿਕਰਯੋਗ ਗੀਤ ਹੈਗੇ ਆ ਜਿਨ੍ਹਾਂ ਨੂੰ ਤੁਹਾਡੇ ਮੁੱਦਿਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ?
ਇਹ ਮੇਰਾ ਸਫ਼ਰ ਕਾਫੀ ਲੰਬਾ ਜੀ, ਪਰ ਕੁਝ ਸਮੇਂ ਤੋਂ ਮੈਂ ਮੁੱਦੇ ਵਾਲਾ ਗਾਇਕ ਵੱਜਣ ਲੱਗ ਗਿਆ 2 ਸਾਲਾਂ ਤੋਂ, ਕਿਉਂਕਿ ਮੇਰੇ 2-4 ਗਾਣੇ ਜਿਹੜੇ, ਇੱਕ ਤਾਂ 295 punjab bolda ਜੀ, ਇੱਕ ਘੜੰਮ ਚੌਧਰੀ ਬਹੁਤ ਵਾਇਰਲ ਹੋਇਆ ਸੀਗਾ, ਇੱਕ 295 punjab bolda ਤੇ ਉਹ ਬਾਅਦ ਦਰਦ ਪੰਜਾਬ ਦੇ ਜਿਹੜਾ ਮੈਂ ਹੁਣ ਨਵਾਂ ਗੀਤ ਕੀਤਾ ਜੀ, ਤੇ ਇੱਕ ਸਿਲਵਰ ਸਪੂਨ ਗੀਤ, ਇਹ ਬਹੁਤ ਚਰਚਾ ਦਾ ਵਿਸ਼ਾ ਰਹੇ ਆ ਤੇ ਸਾਰਿਆਂ ਨੇ ਤੁਸੀਂ ਸੁਣੇ ਆ ਤੇ ਬਸ ਲੱਗੇ ਹੋਏ ਆ ਜੀ।
ਦੋਸਤੋ, ਮੈਂ ਇਸ ਗੱਲ ਤੋਂ ਤੁਹਾਨੂੰ ਵਾਕਫ ਕਰਵਾ ਦੇਣਾ ਚਾਹੁੰਦਾ ਕਿ sukhraj barkandi ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਗੀਤ ਜਿਹੜੇ ਹੈਗੇ ਸਿੱਧੂ ਮੂਸੇਵਾਲਾ ਸਾਹਿਬ ਨੇ ਦਰਸ਼ਕਾਂ ਨੂੰ ਤੇ ਸੁਣਨ ਵਾਸਤੇ ਅਪੀਲ ਕੀਤੀ ਸੀਗੀ। ਸੋ ਇਹਨਾਂ ਦਾ ਉਹ ਕਿਹੜਾ ਗੀਤ ਸੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਿੱਧੂ ਮੂਸੇਵਾਲਾ ਸਾਹਿਬ ਨੇ ਪੂਰੇ ਆਵਾਮ ਨੂੰ ਇਹ ਮਤਲਬ ਅਪੀਲ ਕੀਤੀ ਸੀ ਕਿ sukhraj barkandi ਦਾ ਗੀਤ ਜ਼ਰੂਰ ਸੁਣਿਆ ਜਾਵੇ ਤੇ ਇਹਦੀ ਸਪੋਰਟ ਕੀਤੀ ਜਾਵੇ। ਸੁਖਰਾਜ ਜੀ, ਉਹ ਕਿਹੜਾ ਗੀਤ ਸੀ ਜਿਹਦਾ ਸਿੱਧੂ ਮੂਸੇਵਾਲਾ ਸਾਹਿਬ ਨੇ ਜ਼ਿਕਰ ਕੀਤਾ ਸੀ?
ਉਹ ਜੀ 295 punjab bolda ਸੀ, ਜਿਹੜਾ ਉਹਨਾਂ ਦਾ 295 ਗੀਤ ਸੀ, ਉਹਨੂੰ ਸੁਣ ਕੇ ਮੈਂ ਗੀਤ ਉਸ ਤਰ੍ਹਾਂ ਦਾ ਲਿਖਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਮੈਂ ਦੱਸਿਆ, ਬਾਈ ਜੀ ਮੈਂ ਮਿਲਿਆ, ਆਹ ਗੀਤ ਮੈਂ ਲਿਖਿਆ ਅਤੇ ਕਿਵੇਂ ਆ, ਅਤੇ ਉਹ ਕਹਿੰਦੇ ਵੀ ਸੁਖਰਾਜ ਤੁਸੀਂ ਇਹ ਗੀਤ ਗਾਓ ਅਤੇ ਬਹੁਤ ਵਧੀਆ ਰਹੂਗਾ। ਅਤੇ ਵਾਕਈ ਹੀ ਉਹਨਾਂ ਦੇ ਜਿਹੜੇ ਬੋਲ ਸੀ ਉਹ ਮੇਰੇ ਲਈ ਬਹੁਤ ਸੱਚ ਸਾਬਤ ਹੋਏ ਅਤੇ ਉਹਨਾਂ ਨੇ ਸਪੋਰਟ ਲਈ ਜ਼ਿਕਰ ਦੇ ਵਿੱਚ ਇਹ ਕਿਹਾ ਸੀਗਾ ਕਿ ਮੈਨੂੰ ਸਪੋਰਟ ਕੀਤੀ ਜਾਵੇ ਅਤੇ ਉਹ ਗਾਣਾ 295 punjab bolda ਸੀ ਅਤੇ ਤੁਸੀਂ ਸਾਰਿਆਂ ਨੇ ਸੁਣਿਆ, MG telecast ਦੀ ਟੀਮ ਨੇ, ਬਹੁਤ ਸਾਰਾ ਪਿਆਰ ਮਿਲਿਆ ਜੀ ਉਹਦੇ ਤੋਂ ਮੈਨੂੰ।
ਸੋ ਉਸ ਗੀਤ ਦੇ ਚੰਦ ਬੋਲ ਜਿਹੜੇ ਹੈਗੇ ਉਹ MG telecast ਦੇ ਸਰੋਤਿਆਂ ਦੇ ਨਾਲ ਸਾਂਝੇ ਕਰੋ।
ਹਾਂ ਬਿਲਕੁਲ ਜੀ ਬਿਲਕੁਲ। ਉਹਦੇ ਫਸਟ ਬੋਲ ਨੇ, ਲੋਕੋ ਮੈਂ ਪੰਜਾਬ ਵਾਲਾ ਯੂਥ ਬੋਲਦਾ, ਹੋ ਮੈਂ ਨਹੀਂ ਵਸਣਾ ਪੰਜਾਬ, ਮੈਂ ਨਹੀਂ ਝੂਠ ਬੋਲਦਾ। ਕਰੀ ਜੇ ਤਰੱਕੀ ਮੈਨੂੰ ਮਾਰ ਦੇਣਾ ਲੋਕਾਂ ਮੇਰੇ, ਇਸੇ ਲਈ ਮੈਂ ਇੱਥੋਂ ਜਗ੍ਹਾ ਸੇਫ ਟੋਲਦਾ। ਹੋ ਕੁਝ ਇੱਥੇ ਧਰਮੀ ਲੜਾਉਣਾ ਚਾਹੁੰਦੇ ਆ, ਕੁਝ ਟਾਊਟ ਸਰਕਾਰੀ ਮਰਵਾਉਣਾ ਚਾਹੁੰਦੇ ਆ। ਕੂੜੇ ਇੱਥੇ ਮੀਡੀਆ ਦਾ ਰੌਲਾ ਰੱਪਾ ਏ, ਤੇ ਸੱਚ ਨਾ ਹਮੇਸ਼ਾ ਇੱਥੇ ਹੁੰਦਾ ਧੱਕਾ ਏ। ਗੂੰਗੀ ਬੋਲੀ ਅੰਨੀ ਸਾਡੀ ਸਰਕਾਰ ਜੀ, ਤੇ ਸ਼ਰੇਆਮ ਚੱਲੇ ਇੱਥੇ ਗੈਂਗਵਾਰ ਜੀ। ਆਪਣੇ ਹੀ ਸਾਹ ਦੀ ਸਪੋਰਟ ਬਾਕੀ ਆ, ਇੱਥੇ ਹਰ ਦੂਜਾ ਬੰਦਾ ਜ਼ਹਿਰ ਘੋਲਦਾ। ਹੋ ਲੋਕੋ ਮੈਂ ਪੰਜਾਬ ਵਾਲਾ ਯੂਥ ਬੋਲਦਾ।
ਬਹੁਤ ਅੱਛੇ, ਬਹੁਤ ਅੱਛੇ, ਦਗਦੇ ਅੰਗਿਆਰਾਂ ਵਰਗੇ ਬੋਲ ਹੈ। ਸੁਖਰਾਜ, ਇੰਨਾ ਸੱਚ ਗਾ ਕੇ ਮਤਲਬ ਸਰੋਤਿਆਂ ਨੂੰ ਹਜਮ ਹੁੰਦਾ?
ਜੀ
ਕਿਸੇ ਵੱਲੋਂ ਵਿਰੋਧ ਤਾਂ ਨਹੀਂ ਕੀਤਾ ਜਾਂਦਾ ਕਿ ਸਪੋਰਟ ਵੀ ਕੀਤੀ ਜਾਂਦੀ ਹੈ?
ਸਪੋਰਟ ਵੀ ਬਹੁਤ ਹੋਈ ਹੈ ਜੀ ਅਤੇ ਵਿਰੋਧ ਵੀ ਬਹੁਤ ਹੋਇਆ ਜੀ। ਬਹੁਤ ਸਾਰੀਆਂ ਧਮਕੀਆਂ ਉਸ ਸਮੇਂ ਮੈਨੂੰ ਫੇਸ ਕਰਨੀਆਂ ਪਈਆਂ। ਇੱਥੋਂ ਤੱਕ ਕਿ ਕਹਿੰਦੇ, ਕਈ ਤਾਂ ਕਹਿੰਦੇ ਸੀ ਤੈਨੂੰ ਮਾਰ ਵੀ ਦੇਵਾਂਗੇ, ਵੀ ਤੇਰੇ ਨਾਲ ਉਹੀ ਹੋਊਗੀ। ਅਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੇ ਉਹੀ ਹੋਣੀ ਤਾਂ ਅਮਰ ਤਾਂ ਮੈਂ ਫਿਰ ਵੀ ਨਹੀਂ ਹੋਣਾ, ਜੇ ਤੁਸੀਂ ਨਾ ਕੀਤੀ ਕਿਸੇ ਨਾ ਕਿਸੇ ਬਹਾਨੇ। ਮਰਨਾ ਕੋਈ ਗੱਲ ਨਹੀਂ, ਜੇ ਤੁਸੀਂ ਮੈਂ ਸੱਚ ਗਾ ਕੇ ਮਰ ਜਾਵਾਂ, ਲੋਕਾਂ ਤੱਕ ਆਪਦੀ ਦਿਲ ਦੀ ਆਵਾਜ਼ ਪਹੁੰਚਾ ਸਕਾਂ, ਅੱਜ ਦਾ ਜਿਹੜਾ ਕ੍ਰਾਈਮ ਆ ਉਹਦੇ 'ਤੇ ਉਲਟ ਗਾ ਸਕਾਂ, ਅਤੇ ਮੈਨੂੰ ਮਰਨ 'ਚ ਵੀ ਕੋਈ ਹਰਜ ਨਹੀਂ ਜੀ।
ਸੁਖਰਾਜ, ਬੜ ਤੁਹਾਡੇ ਹੌਸਲੇ ਦੀ ਤਾਰੀਫ ਕਰਨੀ ਬਣੇਗੀ ਕਿ ਦੇਖੋ ਬੜਾ ਜਿਗਰੇ ਦੀ ਗੱਲ ਹੈ ਕਿ ਵੇਖੋ ਇਸ ਸੰਸਾਰ ਦੇ ਉੱਤੇ ਹਰ ਵਿਅਕਤੀ ਆਇਆ ਜਿਹੜਾ ਉਹਨੇ ਜਾਣਾ ਹੈ, ਪਤਾ ਹਰ ਬੰਦੇ ਨੂੰ ਆ, ਪਰ ਫਿਰ ਵੀ ਮੌਤ ਜਿਹੜੀ ਹੈਗੀ ਆ ਉਹਦੇ ਤੋਂ ਡਰ ਜ਼ਰੂਰ ਲੱਗਦਾ ਬੰਦੇ ਨੂੰ। ਕਿਤੇ ਤੁਰਿਆਂ ਫਿਰਦਿਆਂ ਲੰਘਦਿਆਂ ਸ਼ਮਸ਼ਾਨ ਘਾਟ ਦੇ ਕੋਲ ਦੀ ਬੰਦਾ ਲੰਘ ਜਾਵੇ ਰਾਤ ਨੂੰ ਤੇ ਡਰ ਲੱਗਦਾ, ਕਿਉਂਕਿ ਉੱਥੇ ਮੌਤ ਦਿਸਦੀ ਹੈ। ਤਾਂ ਤੁਸੀਂ ਸ਼ਰੇਆਮ ਮੌਤ ਨੂੰ ਜਿਹੜੇ ਹੈਗਾ ਚੈਲੰਜ ਐਕਸੈਪਟ ਕੀਤਾ। ਸੋ ਸ਼ਰੇਆਮ ਤੁਸੀਂ ਮੌਤ ਦਾ ਚੈਲੰਜ ਐਕਸੈਪਟ ਕੀਤਾ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ, ਜਾਣਾ ਤਾਂ ਸੰਸਾਰ ਤੋਂ ਇੱਕ ਦਿਨ ਹੀ ਆ। ਫਿਰ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਲੇਖਣੀ ਦੇ ਵਿੱਚ ਤੇ ਗਾਇਕੀ ਦੇ ਵਿੱਚ ਕੋਈ ਫਰਕ ਪਿਆ?
ਨਹੀਂ ਜੀ, ਕੋਈ ਖਾਸ ਫਰਕ ਨਹੀਂ, ਕਿਉਂਕਿ ਮੈਂ ਪਹਿਲਾਂ ਨਾ ਸਫ਼ਰ ਮੇਰਾ 15 ਸਾਲ ਤੋਂ ਸ਼ੁਰੂ ਹੋਇਆ। ਮੈਂ ਪਹਿਲਾਂ 10-15 ਸਾਲ ਦਾ 10-12 ਸਾਲ ਹੀ ਇਸੇ ਤਰ੍ਹਾਂ ਦਾ ਵਧੀਆ ਗਾਉਂਦਾ ਰਿਹਾ ਮੈਂ, ਪਰ ਮੇਰਾ ਉਹ ਕਬੂਲਿਆ ਨਹੀਂ ਗਿਆ ਗਾ। ਅਤੇ ਇਸ ਨੂੰ ਜਦੋਂ ਮੈਂ ਸ਼ੁਰੂ ਕੀਤਾ ਤਾਂ ਮੈਨੂੰ ਮੁੱਦਿਆਂ ਵਾਲਾ ਗਾਇਕ ਦੇ ਨਾਂ ਨਾਲ ਜਾਣਿਆ ਜਾਂਦਾ ਅੱਜ, ਅਤੇ ਇਹੀ ਮੈਨੂੰ ਰਾਸ ਆਇਆ ਜੀ। ਅਤੇ ਮੈਨੂੰ ਬੇਸ਼ੱਕ ਜੋ ਵੀ ਲੋਕ ਚੰਗਾ ਮਾੜਾ, ਕਿਉਂਕਿ ਜਿਹੜੇ ਲੋਕਾਂ ਨੂੰ ਇਹ ਲੱਗਦਾ ਕਿ ਮੇਰਾ ਲਿਖਣਾ ਜਾਂ ਗਾਉਣਾ ਨਹੀਂ, ਉਹ MG7 production 'ਤੇ MG7 production ਔਰ MG telecast 'ਤੇ ਮੇਰੀਆਂ ਇੰਟਰਵਿਊਜ਼ ਔਰ ਮੇਰੇ ਗੀਤ ਸੁਣੋ ਅਤੇ ਤੁਹਾਨੂੰ ਪਤਾ ਲੱਗ ਜੂ ਕਿ ਮੈਂ ਕੀ ਲਿਖਦਾ, ਕੀ ਗਾਉਣਾ ਅਤੇ ਕੀ ਮੇਰੀ ਸੋਚ ਹੈਗੀ ਆ। ਅਤੇ ਕੋਈ ਡਰ ਡੁਰ ਨਹੀਂ ਲੱਗਦਾ ਜੀ, ਸਭ ਚੱਲੀ ਜਾਂਦਾ, ਕੋਈ ਗੱਲ ਨਹੀਂ, ਜੋ ਹੋਊਗਾ ਮਾਲਕ ਜਾਣਦਾ।
ਤੁਹਾਡਾ ਗਾਇਕੀ ਦਾ ਸਫ਼ਰ ਬਹੁਤ ਲੰਬਾ ਹੈ, ਤੁਸੀਂ ਦੱਸਿਆ 10-15 ਸਾਲ ਤੋਂ ਇਸ ਫੀਲਡ ਦੇ ਵਿੱਚ ਉੱਤੇ ਲਗਾਤਾਰ ਗਾ ਰਹੇ ਹੋ, ਪਰ ਤੁਹਾਡਾ ਜ਼ਿਕਰ ਥੋੜ੍ਹਾ ਜਿਹਾ ਸਮਾਂ ਪਹਿਲਾਂ ਹੋਣ ਲੱਗਾ ਹੈ। ਇਹ ਮਤਲਬ ਕਿਹੜਾ ਸਮਾਂ ਸੀ ਜਦੋਂ ਤੁਹਾਨੂੰ ਜਿਹੜੀ ਹੈਗੀ ਸਭ ਤੋਂ ਵੱਧ ਬ੍ਰੇਕ ਮਿਲੀ? ਕੀ ਇਹਨਾਂ ਵਿਸ਼ਿਆਂ ਦੇ ਨਾਲ ਜਾਂ ਕਿ ਕਿਸ ਚੈਨਲ ਤੋਂ ਕਿਸ ਸਪੋਰਟ ਜਿਹੜੀ ਹੈਗੀ ਆ ਜਾਂ ਕਿਸ ਥਾਂ ਦੇ ਉੱਤੇ ਤੁਹਾਨੂੰ ਜਿਹੜੀ ਉਹ ਸਭ ਵੱਧ ਸਪੋਰਟ ਮਿਲੀ ਹੈ ਤਾਂ ਤੁਸੀਂ ਜਿਹੜੀ ਹੈਗੀ ਆ ਆਮ ਲੋਕਾਂ ਦੇ ਚਰਚਿਤ ਜਿਹੜੇ ਹੈਗੇ ਉਹ ਗਾਇਕ ਬਣ ਗਏ ਹੋ?
ਕਾਫੀ ਟਾਈਮ ਪਹਿਲਾਂ ਮੇਰਾ ਇੱਕ ਗੁਰਲੇਜ਼ ਅਖਤਰ ਨਾਲ ਡਿਊਟ ਗਾਣਾ ਆਇਆ ਸੀ, ਕੁਛ ਪਹਿਚਾਣ ਮੇਰੀ ਉਦੋਂ ਮੈਨੂੰ ਮਿਲੀ ਸੀ। ਉਸ ਤੋਂ ਬਾਅਦ ਮੈਂ ਧੁੰਦਲਾ ਪੈ ਗਿਆ, ਬਹੁਤ ਧੁੰਦਲਾ ਪੈ ਗਿਆ। ਅਤੇ ਦੁਬਾਰਾ ਜਦੋਂ ਮੇਰੀ ਸ਼ੁਰੂਆਤ ਹੁੰਦੀ ਹੈ ਤਾਂ ਇਸ ਚੈਨਲ MG telecast MG7 production ਦੇ ਦੁਆਰਾ ਲੋਕਾਂ ਤੱਕ ਮੈਂ ਪਹੁੰਚਿਆ, ਮੇਰੀਆਂ ਇੰਟਰਵਿਊਜ਼ ਪਹੁੰਚੀਆਂ, ਮੇਰੇ ਗਾਣੇ ਪਹੁੰਚੇ ਆ। ਅਤੇ ਅੱਜ ਮੈਂ ਕਹਿ ਸਕਦਾ ਮਾਣ ਨਾਲ ਕਿ ਇਸ ਸਰੋਤਿਆਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੇਰੇ ਗਾਣੇ ਲੱਖਾਂ ਔਰ ਮਿਲੀਅਨਾਂ ਦੇ ਵਿੱਚ ਵਿਊਜ਼ ਦੇ ਵਿੱਚ ਜੈਨੂਅਨ ਵਿਊ ਪਏ ਆ ਅਤੇ ਮੈਂ ਬੜਾ ਖੁਸ਼ ਹਾਂ ਅਤੇ ਮੈਨੂੰ ਇਹ ਗਾਇਕੀ ਰਾਸ ਆਈ ਹੈ, ਇਹੀ ਲਿਖਣੀ ਹੈ, ਇਹੀ ਗਾਉਣੀ ਹੈ।
ਸੁਖਰਾਜ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਰੋਤਿਆਂ ਨੂੰ ਸ਼ਰੇਆਮ ਜਿਹੜੀ ਹੈਗੀ ਆ ਤੁਸੀਂ ਜ਼ਿਕਰ ਕੀਤਾ ਹੈ ਕਿ ਇਸ ਚੈਨਲ 'ਤੇ MG telecast ਔਰ MG7 production 'ਤੇ ਇਹਨਾਂ ਦੀਆਂ ਜਿਹੜੀਆਂ ਇੰਟਰਵਿਊਜ਼ 'ਤੇ ਇਹਨਾਂ ਦੇ ਗੀਤ ਪਏ ਹੋਏ ਆ, ਤੁਸੀਂ ਉੱਥੋਂ ਭਲੀ ਭਾਂਤ ਇਹਨਾਂ ਦੇ ਗੀਤ ਸੁਣ ਕੇ ਤਾਂ ਇਹਨਾਂ ਨੂੰ ਮਿਲਿਆ ਹੋਇਆ ਸਰੋਤਿਆਂ ਵੱਲੋਂ, ਦਰਸ਼ਕਾਂ ਵੱਲੋਂ ਪਿਆਰ ਜਿਹੜਾ ਹੈਗਾ ਉਹ ਜਾਣ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਹੈਗੇ ਵਿਊ ਉਹ ਮਿਲੀਅਨਾਂ ਦੇ ਵਿੱਚ ਗਏ ਆ, ਬਿਲਕੁਲ ਜੈਨੂਅਨ, ਕਿਉਂਕਿ MG telecast ਤੇ 7 ਪ੍ਰੋਡਕਸ਼ਨ ਦੀ ਕਦੇ ਵੀ ਇਹ ਕੋਸ਼ਿਸ਼ ਨਹੀਂ ਰਹੀ ਕਿ ਕਿਸੇ ਗਾਇਕ ਦੇ ਨਾਲ ਜਿਹੜਾ ਹੈਗਾ ਉਹਨੂੰ ਭੁਲੇਖੇ ਵਿੱਚ ਰੱਖਿਆ ਜਾਵੇ ਜਾਂ ਕੋਈ ਫੇਕ ਵਿਊ ਲੈ ਜਾਣ ਜਾਂ ਕਿਤੇ ਸਪੈਸ਼ਲ ਕਿਤੇ ਐਡ ਲਾਈ ਜਾਵੇ। ਹਮੇਸ਼ਾ ਇੱਕ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸਲ ਕਸਵੱਟੀ ਜਿਹੜੀ ਹੈ ਉਹ ਸਰੋਤਿਆਂ ਦੀ ਕਚਹਿਰੀ ਹੈ, ਦਰਸ਼ਕਾਂ ਦੀ ਕਚਹਿਰੀ ਹੈ, ਜਿਨ੍ਹਾਂ ਨੇ ਜਿਹੜੇ ਮਾਨ ਸਨਮਾਨ ਦੇਣਾ ਹੈ। ਕਿਸੇ ਵੀ ਬੰਦੇ ਨੂੰ ਫਰਸ਼ ਤੋਂ ਚੁੱਕ ਕੇ ਅਰਸ਼ਾਂ 'ਤੇ ਪਹੁੰਚਾਉਣ ਦਾ ਜਿਹੜਾ ਹੈਗਾ ਜਿੰਮਾ ਉਹ ਸਰੋਤਿਆਂ ਦੀ ਕਸਵੱਟੀ ਹੁੰਦੀ ਹੈ। ਸੋ ਦਰਸ਼ਕਾਂ ਦੀ ਜਿਹੜੀ ਕਸਵੱਟੀ ਹੈ ਉਹ ਅਸਲ ਕਸਵੱਟੀ ਹੁੰਦੀ ਹੈ, ਜਿਹਦੇ ਉੱਤੋਂ ਦਰਸ਼ਕਾਂ ਦਾ ਅਤੇ ਸਰੋਤਿਆਂ ਦਾ ਪਿਆਰ ਲੈ ਕੇ ਬੰਦੇ ਦੀ ਹਰਮਨ ਪਿਆਰਤਾ ਅਤੇ ਬੰਦੇ ਦੀ ਕਲਾ ਕੁਸ਼ਲਤਾ ਅਤੇ ਕਾਬਲੀਅਤ ਦਾ ਪਤਾ ਲੱਗਦਾ। ਸੋ MG telecast ਦੀ ਹਮੇਸ਼ਾ ਕੋਸ਼ਿਸ਼ ਇਹੀ ਰਹੀ ਹੈ ਕਿ ਸਰੋਤਿਆਂ ਦੇ ਉੱਤੇ ਛੱਡ ਦਿੱਤਾ ਜਾਵੇ ਕਿ ਸਰੋਤੇ ਜਿਸ ਚੀਜ਼ ਨੂੰ ਪਿਆਰ ਕਰਦੇ ਆ ਉਹਨੂੰ ਹਲਾਸ਼ੇਰੀ ਦੇਣ, ਆਪਣੇ ਕਮੈਂਟ ਰਾਹੀਂ ਜਿਹੜੇ ਹੈ ਉਹ ਆਪਣਾ ਕੀਮਤੀ ਸੁਝਾਅ ਜਿਹੜੇ ਦੇ ਸਕਦੇ ਆ। ਸੁਖਰਾਜ ਜੀ, ਕਿਸੇ ਹੋਰ ਗੀਤ ਦੇ ਨਾਲ ਜਿਹੜੀਆਂ ਚਾਰ ਸਤਰਾਂ ਜਿਹੜੀਆਂ ਦਰਸ਼ਕਾਂ ਦੇ ਸਾਂਝੀਆਂ ਕਰੋ, ਜਿਹੜੇ ਤੁਹਾਡੇ ਮੁੱਦਿਆਂ ਦੇ ਨਾਲ ਸੰਬੰਧਿਤ ਮੁਤਲਕ ਗੀਤ ਹੈਗੇ।
ਘੜੰਮ ਚੌਧਰੀ ਗੀਤ ਦਾ ਮੈਂ ਸਥਾਈ ਥੋੜ੍ਹੀ ਸਾਂਝੀ ਦੁਬਾਰਾ ਫਿਰ ਕਰ ਦੇਵਾਂ ਕਿ ਕਾਫੀ ਦੇਰ ਬਾਅਦ ਮੈਂ ਇਸ ਚੈਨਲ ਨਾਲ ਇੰਟਰਵਿਊ ਕਰ ਰਿਹਾ ਔਰ ਕਾਫੀ ਦੇਰ ਬਾਅਦ ਮੈਂ ਨਵੇਂ ਗਾਣੇ ਜਿਹੜੇ ਉਹ ਵੀ ਹੁਣੇ ਸਾਂਝੇ ਕਰਦਾ ਤੁਹਾਡੇ ਨਾਲ ਜੀ।
ਆਉਣ ਦਿਓ, ਆਉਣ ਦਿਓ, ਜਿਹੜੇ ਨਵੇਂ ਗਾਣੇ ਉਹ ਬਾਅਦ 'ਚ ਸੁਣਦੇ ਆ।
ਜੀ ਜੀ, ਹਾਂਜੀ,
ਪਹਿਲਾਂ ਤੁਸੀਂ ਘੜੰਮ ਚੌਧਰੀ ਤੇ ਜਿਹੜੇ ਹੋਰ ਚਰਚਿਤ ਗੀਤ ਹੈ ਜਿਨ੍ਹਾਂ ਨੂੰ ਮਿਲੀਅਨਾਂ ਦੇ ਵਿੱਚ ਦਰਸ਼ਕਾਂ ਨੇ, ਸਰੋਤਿਆਂ ਨੇ ਪਿਆਰ ਦਿੱਤਾ ਹੈ ਭਰਵਾਂ, ਉਹਨਾਂ ਬਾਰੇ ਜ਼ਿਕਰ ਕਰੋ।
ਠੀਕ ਹੈ ਜੀ। ਘੜੰਮ ਚੌਧਰੀ ਦਾ ਇੱਕ ਮੈਂ ਸਥਾਈ ਸੁਣਾਉਣਾ। ਹੋ ਕੌੜੀਆਂ ਨੇ ਗੱਲਾਂ ਕੁਝ ਕਹਿਣ ਲੱਗਿਆ, ਹੋ ਭੇਡਾਂ ਬਣੇ ਲੋਕਾਂ ਦਾ ਦਿਮਾਗ ਖੋਲਣਾ, ਹੋ ਕਰੀਆ ਹਿੰਮਤ ਕੁਝ ਸੱਚ ਕਹਿਣ ਦੀ ਤੇ ਦੋਗਲਿਆਂ ਲੋਕਾਂ ਦੇ ਖਿਲਾਫ ਬੋਲਣਾ। ਕੁਝ ਧਾਰਮਿਕ ਹੋਣ ਦੇ ਡਰਾਮੇ ਕਰਦੇ, ਵਿਹਲੜਿਆ ਹੱਡਾਂ ਦੇ ਹਰਾਮ ਹੋ ਗਏ। ਹੋ ਗਲੀ ਗਲੀ ਫਿਰਦੇ ਘੜੰਮ ਚੌਧਰੀ ਤੇ ਧਰਮਾਂ ਦੇ ਠੇਕੇਦਾਰ ਆਮ ਹੋ ਗਏ। ਗਲੀ ਗਲੀ ਫਿਰਦੇ ਘੜੰਮ ਚੌਧਰੀ ਤੇ ਧਰਮਾਂ ਦੇ ਠੇਕੇਦਾਰ ਆਮ ਹੋ ਗਏ। ਹੋ
ਬਹੁਤ ਅੱਛੇ, ਬਹੁਤ ਅੱਛੇ। ਕੋਈ ਸ਼ੱਕ ਨਹੀਂ ਇਸ ਗੱਲ ਦੀ ਸੁਖਰਾਜ ਕਿ ਸਮਾਜ ਦੇ ਵਿੱਚ ਉਹ ਪਾਤਰ, ਉਹ ਵਿਸ਼ੇ ਜਿਹੜੇ ਅਸ਼ੋਪਲੇ ਪਏ ਹੋਏ ਆ ਤੇ ਜਿਨ੍ਹਾਂ ਵੱਲੇ ਕੋਈ ਅੱਖ ਕਰਨ ਦੀ ਜ਼ਰੂਰਤ ਨਹੀਂ ਕਰਦਾ, ਤੁਸੀਂ ਉਹਨਾਂ ਸਾਰੇ ਵਿਸ਼ਿਆਂ ਨੂੰ, ਉਹਨਾਂ ਜਿਹੜੇ ਹੈਗੇ ਸਾਰੇ ਪਾਤਰਾਂ ਨੂੰ ਉਹ ਦਰਸ਼ਕਾਂ ਦੇ ਰੂਬਰੂ ਕੀਤਾ ਔਰ ਬੜੀ ਖੂਬਸੂਰਤ ਆਪਣੀ ਕਲਮ ਦੇ ਨਾਲ ਜਿਹੜੇ ਹੈਗਾ ਕਲਮ ਬੰਦ ਕਰਕੇ ਤੇ ਖੂਬਸੂਰਤ ਆਵਾਜ਼ ਰਾਹੀਂ ਉਹ ਸਾਰੇ ਪਾਤਰ ਤੇ ਉਹ ਸਾਰੇ ਵਿਸ਼ੇ ਸਰੋਤਿਆਂ ਦੇ ਦਰਸ਼ਕ ਕੀਤੇ ਆ। ਮੇਰੀ ਸੋਚ ਮੁਤਾਬਕ ਜਿਹੜੇ ਵਿਸ਼ੇ ਅਸ਼ੋਪਲੇ ਰਹਿ ਜਾਂਦੇ ਆ, ਉਹਨਾਂ ਨੂੰ ਕੋਈ ਜ਼ਿਕਰ ਨਹੀਂ ਕਰਦਾ ਜਾਂ ਉਹਨਾਂ ਨੂੰ ਕੋਈ ਸਮਾਜ ਦੇ ਸਾਹਮਣੇ ਨਹੀਂ ਲੈ ਕੇ ਆਉਂਦਾ, ਉਹਨਾਂ ਨੂੰ ਜਦੋਂ ਸਰੋਤਿਆਂ ਦੇ ਸਾਹਮਣੇ ਆਉਂਦੇ ਆ, ਦਰਸ਼ਕਾਂ ਦੇ ਸਾਹਮਣੇ ਆਉਂਦੇ ਆ ਤੇ ਦਰਸ਼ਕ ਉਡੀਕ ਰਹੇ ਹੁੰਦੇ ਇਹੋ ਜਿਹੇ ਵਿਸ਼ਿਆਂ ਨੂੰ। ਇਹੀ ਕਾਰਨ ਹੈ ਕਿ ਇਹੋ ਜਿਹੇ ਵਿਸ਼ੇ ਜਿਹੜੇ ਹੈਗੇ ਆ, ਜਿਹੜੇ ਕੁਝ ਲੋਕ ਹੈ ਜਿਨ੍ਹਾਂ ਦੇ ਬਾਰੇ ਜ਼ਿਕਰ ਕੀਤਾ ਜਾਂਦਾ ਹੈ, ਉਹਨਾਂ ਨੂੰ ਇਹ ਚੁੱਭਦੇ ਨੇ, ਜਿਸ ਵਾਸਤੇ ਵਾਰ-ਵਾਰ ਜਿਹੜੀ ਹੈਗੀ ਹੈ ਤੁਹਾਨੂੰ ਵੀ ਜਿਹੜੀ ਹੈਗੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ। ਸੋ ਸੁਖਰਾਜ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਤੁਹਾਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਹੈ, ਤਾਂ ਇਹਦੇ ਨਾਲ ਵਿਰੋਧ ਦੇ ਨਾਲ ਨਾਲ ਕਿਸੇ ਨੇ ਪਿਆਰ ਵੀ ਦਿੱਤਾ ਹੈ? ਜਿਹੜੇ ਹੈਗਾ ਤੁਹਾਡੀ ਮਿਲੀਅਨਾਂ ਦੇ ਵਿੱਚ ਜਾਂਦੇ ਹੋਏ ਵਿਊ ਇਸ ਗੱਲ ਦਾ ਸਬੂਤ ਹੈ ਤੇ ਇਸ ਗੱਲ ਦੇ ਗਵਾਹ ਨੇ ਕਿ ਉਹ ਤੁਹਾਨੂੰ ਸਾਰਾ ਮਿਲਿਆ ਹੋਇਆ ਪਿਆਰ ਹੈ, ਪਰ ਨਿੱਜੀ ਤੌਰ 'ਤੇ, ਉਚੇਚੇ ਤੌਰ 'ਤੇ ਫੋਨ ਕਰਕੇ ਜਾਂ ਤੁਹਾਨੂੰ ਮਿਲ ਕੇ, ਕਿਉਂਕਿ ਤੁਹਾਡਾ ਦਾਇਰਾ ਬਹੁਤ ਵੱਡਾ ਅਤੇ ਤੁਹਾਨੂੰ ਉਚੇਚੇ ਤੌਰ ਦੇ ਉੱਤੇ ਤੁਹਾਡੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ।
ਬਿਲਕੁਲ ਜੀ, ਜਿੱਥੇ ਪਿਆਰ ਮਿਲਿਆ ਉੱਥੇ ਵਿਰੋਧਤਾ ਵੀ ਹੋਈ ਆ ਅਤੇ ਜਿਹੜਾ ਪਿਆਰ ਮਿਲਿਆ ਉਹ ਬੜੇ ਵੱਖਰੇ ਅਜੀਬ ਤਰੀਕਿਆਂ ਨਾਲ ਮਿਲਿਆ। ਮੈਂ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਵਾਕਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਪਿਛਲੇ ਸਾਲ ਮੇਰੇ 2 ਆਪਰੇਟ ਹੋਏ ਆ ਅਤੇ ਮੈਂ ਫਾਈਨੈਂਸ਼ਲੀ ਬਹੁਤ ਥੱਲੇ ਜਾ ਵੜਿਆ ਸੀਗਾ, ਕਿਉਂਕਿ ਮੈਂ ਬਿਲਕੁਲ ਲੋ ਫੈਮਿਲੀ ਦਾ ਬੱਚਾ ਅਤੇ ਜਿਹੋ ਜਿਹੇ ਮੇਰੇ ਗਾਣੇ ਆ, ਇਹੋ ਜਿਹੇ ਗਾਣਿਆਂ ਨੂੰ ਗਾਉਣ ਦੀ ਬਸ ਚੰਦ ਕੁ ਬੰਦਿਆਂ ਕੋਲ ਹਿੰਮਤ ਹੈਗੀ, ਜਿਨ੍ਹਾਂ 'ਚੋਂ ਸ਼ਾਇਦ ਇੱਕ ਰੱਬ ਨੇ ਮੈਨੂੰ ਵੀ ਚੁਣਿਆ ਅਤੇ ਇਸ ਕਰਕੇ ਮੈਂ ਉਹ ਆਪਦੀ ਡਿਊਟੀ ਪੂਰੀ ਕਰ ਰਿਹਾ। ਅਤੇ ਪਿਆਰ ਤਾਂ ਬੇਅਥਾਹ ਮਿਲਿਆ, ਕਿਉਂਕਿ ਲਾਈਕ ਅਤੇ ਕਮੈਂਟ ਜਿਹੜੇ ਮੇਰੇ ਗਾਣਿਆਂ ਦੇ ਦੱਸਦੇ, ਵਿਊ ਦੱਸਦੇ ਆ। ਜਿਹੜੀ ਵਿਰੋਧਤਾ ਉਹ ਵੀ ਬਹੁਤ ਹੋਈ ਆ। ਅਤੇ ਪਿਆਰ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਆਪਰੇਟ ਹੋਏ ਆ ਨਾ, ਅਤੇ ਮੈਂ ਫਾਈਨੈਂਸ਼ਲੀ ਬਹੁਤ ਰਹਿ ਗਿਆ ਅਤੇ ਕਿਸੇ ਨੇ ਮੇਰੀ ਇੰਟਰਵਿਊ ਸੁਣੀ ਇੱਥੇ ਕੈਨੇਡਾ ਤੋਂ ਨੇ, ਕੋਈ ਮਾਤਾ ਸਮਾਨ ਨੇ, ਮੈਂ ਨਹੀਂ ਉਹਨਾਂ ਨੂੰ ਜਾਣਦਾ ਉਹ ਕੌਣ ਨੇ, ਰੱਬ ਦਾ ਰੂਪ ਸੀਗੇ। ਉਹਨਾਂ ਨੇ ਕੀ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦੇ ਬੇਟੇ ਤੁਹਾਡਾ ਆਪਰੇਟ ਹੋਇਆ ਸੀਗਾ ਅਤੇ ਇੱਦਾਂ ਇੱਦਾਂ ਕਰਕੇ ਤੁਹਾਡੇ ਬਾਰੇ ਪਤਾ ਲੱਗਿਆ ਸੀ। ਮੈਂ ਕਿਹਾ ਹਾਂ। ਕਹਿੰਦੇ ਮੈਂ ਤੁਹਾਡੀ ਗਾਇਕੀ ਨੂੰ ਅਤੇ ਤੁਹਾਡੀ ਜਿਹੜੀ ਸ਼ਬਦਾਂ ਨੂੰ ਬਹੁਤ ਪਿਆਰ ਕਰਦੀ ਹਾਂ, ਤੁਹਾਡੇ ਮੈਂ ਦੇਣਾ ਦੇ ਨਹੀਂ ਸਕਦੀ। ਮੈਂ ਕਿਹਾ ਮਾਂ ਆਸ਼ੀਰਵਾਦ ਦਿਓ, ਤੁਸੀਂ ਇੱਦਾਂ ਨਾ ਕਹੋ ਵੀ ਮੈਂ ਤਾਂ ਫਰਜ਼ ਅਦਾ ਕਰ ਰਿਹਾ ਨਾ। ਉਹਨਾਂ ਨੇ ਕੀ ਕੀਤਾ ਜੀ, ਮੈਨੂੰ ਕਹਿੰਦੇ ਤੁਹਾਡਾ ਕੀ ਅਕਾਊਂਟ ਅਕੂੰਟ ਕੀ ਹੈ ਜਾਂ ਕੀ ਸਿਸਟਮ ਆ। ਅਤੇ ਮੈਂ ਪਹਿਲਾਂ ਦੱਸਦਾ ਨਹੀਂ ਸੀਗਾ। ਫਿਰ ਉਹ ਕਹਿੰਦੇ ਨਹੀਂ ਬੇਟੇ ਮੈਂ ਤੇਰੇ ਨਾਲ ਖੜ੍ਹਨਾ ਚਾਹੁੰਦੀ ਹਾਂ ਆਪਦੇ ਵੱਲੋਂ। ਅਤੇ ਉਹਨਾਂ ਨੇ ਮੈਨੂੰ ਜੀ 15,000 ਰੁਪਇਆ ਜਿਹੜਾ ਨਾ ਮੈਨੂੰ ਭੇਜਿਆ। ਅਤੇ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਕੋਈ ਫੋਨ ਨਹੀਂ ਆਉਂਦਾ, ਕਿਉਂਕਿ ਉਹਨਾਂ ਦਾ ਘਰ ਦਾ ਲੈਂਡਲਾਈਨ ਨੰਬਰ ਸੀਗਾ। ਉਹ ਮੈਨੂੰ ਕਹਿੰਦੇ ਬੇਟੇ ਜਦੋਂ ਫੋਨ ਮੈਂ ਕਰਾਂ ਤਾਂ ਕਰਾਂ, ਤੁਸੀਂ ਬੈਕ ਕਾਲ ਨਹੀਂ ਕਰਨੀ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਬਸ ਇੱਦਾਂ ਕਰਕੇ ਪਿਆਰ ਵੀ ਮਿਲਿਆ, ਉਦੋਂ ਮਿਲਿਆ ਜਦੋਂ ਮੈਨੂੰ ਲੋੜ ਸੀ, ਜਦੋਂ ਮੇਰੇ ਆਪਣੇ ਮੇਰੇ ਨਾਲ ਨਹੀਂ ਖੜ੍ਹੇ, ਮੇਰੇ ਯਾਰ ਦੋਸਤ ਨਹੀਂ ਮੇਰੇ ਨਾਲ ਖੜ੍ਹੇ, ਜਿਨ੍ਹਾਂ ਤੋਂ ਮੈਂ ਪੈਸੇ ਆਪ ਦੇ ਕੇ ਹੱਥੀਂ ਲੈਣੇ ਸੀ ਉਹਨਾਂ ਨੇ ਵੀ ਮੈਨੂੰ ਪੈਸੇ ਨਹੀਂ ਦਿੱਤੇ। ਅਤੇ ਮੈਂ ਕਿਸ ਤੋਂ ਮੰਗਣ ਦਾ ਹੌਸਲਾ ਨਹੀਂ ਕਰ ਸਕਦਾ ਕਿ ਮੈਂ ਕਿਸ ਤੋਂ ਮੰਗ ਲਵਾਂ, ਇੱਦਾਂ ਦਾ ਜ਼ਮੀਰ ਮੇਰਾ ਨਹੀਂ, ਪਰ ਮੈਨੂੰ ਲੋੜ ਸੀ ਅਤੇ ਮੈਨੂੰ ਮਿਲੇ। ਬਸ ਇਹ ਦੇਣ ਆ ਇਸ ਚੈਨਲ ਦੀ ਅਤੇ ਇਹ ਪਿਆਰ ਮਿਲਿਆ ਜੀ।
ਸੁਖਰਾਜ ਜੀ, ਇਹੋ ਜਿਹੇ ਮੁੱਦਿਆਂ ਵਾਲੇ ਗੀਤ ਗਾ ਕੇ
ਜੀ
ਘਰ ਪਰਿਵਾਰ ਕਿਵੇਂ ਚੱਲਦਾ?
ਘਰ ਪਰਿਵਾਰ ਬਸ ਮੈਂ ਇੱਕ ਗੀਤ ਵੀ ਲਿਖਿਆ ਜੀ, ਇਹ ਨੇਮ ਫੇਮ ਵੱਲੋਂ ਸਾਡਾ ਨਾਮ ਤਾਂ ਬਹੁਤ ਆ, ਪਰ ਰੋਟੀ ਪਾਣੀ ਵੱਲੋਂ ਯਾਰ ਹੈਂਡ ਟੂ ਮਾਊਥ ਹੈ।
ਚਾਰ ਬੋਲ ਸਾਂਝੇ ਕਰੋ।
ਇਹ ਮੈਂ ਰਿਕਾਰਡ ਕਰਿਆ ਜੀ ਅਤੇ ਮੈਂ ਮਾਫੀ ਚਾਹੂੰਗਾ ਵੀ ਆਪਾਂ ਨੈਕਸਟ ਇੰਟਰਵਿਊ 'ਚ ਤੁਹਾਡੇ ਨਾਲ ਹੀ ਪਹਿਲਾਂ ਆਪਾਂ ਹੀ ਕਰਾਂਗੇ ਜੀ।
ਅੱਛਾ, ਇਹ ਗੀਤ ਜਿਹੜਾ ਹੈਗਾ ਤੁਹਾਡਾ ਰਿਕਾਰਡ ਹੈ ਤੇ ਅਜੇ ਤੱਕ ਜਿਹੜਾ ਹੈਗਾ ਤੁਸੀਂ ਰਿਲੀਜ਼ ਨਹੀਂ ਕੀਤਾ।
ਰਿਲੀਜ਼ ਨਹੀਂ ਕੀਤਾ, ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਅਤੇ ਇਹ ਆਪਾਂ ਹੀ ਕਰਾਂਗੇ, ਕੋਈ ਗੱਲ ਨਹੀਂ, ਆਉਣ ਵਾਲੀ ਇੰਟਰਵਿਊ 'ਚ ਕਰ ਲਾਂਗੇ ਜ਼ਰੂਰ।
ਸੋ ਦਰਸ਼ਕਾਂ ਨੂੰ ਤੇ MG telecast ਨੂੰ ਜਿਹੜੀ ਹੈਗੀ ਬੇਸਬਰੀ ਨਾਲ ਉਡੀਕ ਰਹੇਗੀ ਇਹਨਾਂ ਦੇ ਆਉਣ ਵਾਲੇ ਨਵੇਂ ਗੀਤ ਦੀ। ਸੋ ਸੁਖਰਾਜ ਜੀ, ਜਿਹੜੇ ਹੈਗੇ ਤੁਹਾਡੇ ਹੋਰ ਵੀ ਗੀਤ ਜਿਹੜੇ ਹੈਗੇ ਮਿਲੀਅਨਾਂ ਦੇ ਵਿੱਚ ਜਿਨ੍ਹਾਂ ਦੇ ਵਿਊ ਗਏ ਆ, ਜਿੱਦਾਂ ਕੋਈ ਸਿਲਵਰ ਸਪੂਨ ਆ ਜਾਂ ਕੁਝ ਹੋਰ ਗੀਤ ਸੀਗੇ, ਕਿਸੇ ਹੋਰ ਗੀਤ ਦੇ ਨਾਲ ਸਾਂਝ ਪਾਓ।
ਸਿਲਵਰ ਸਪੂਨ, ਹਾਂਜੀ, ਉਹ ਵੀ ਬਹੁਤ ਵਧੀਆ ਰਿਹਾ। ਅਤੇ ਇੱਕ ਨਾ ਮੈਂ ਆਪਣੇ ਚੈਨਲ ਲਈ ਨਵਾਂ ਗਾਣਾ ਕਰਿਆ ਅਤੇ ਉਹ ਚਲੋ ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ।
ਨਹੀਂ, ਉਹ ਗੀਤ ਗਾਇਆ ਜਾ ਸਕਦਾ ਕਿ ਉਹ ਵੀ ਅਜੇ ਰਿਕਾਰਡਡ ਹੈ?
ਗਾਇਆ ਜਾ ਸਕਦਾ, ਗਾਉਣਾ ਜੀ ਮੈਂ ਇਸ ਚੈਨਲ ਲਈ ਹੈ ਅਤੇ ਇਹ ਆਪਾਂ ਪਹਿਲਾਂ ਹੀ ਗਾ ਦਿੰਦੇ, ਕੋਈ ਗੱਲ ਨਹੀਂ।
ਆਉਣ ਦਿਓ, ਆਉਣ ਦਿਓ,
ਉਹ ਗੀਤ ਇੱਕ ਤਾਂ ਸੀਗਾ 295 punjab bolda, ਇਹ ਗੀਤ ਹੈਗਾ ਜੀ ਦਰਦ ਪੰਜਾਬ ਦਾ। ਉਹਦਾ ਮੈਂ ਤੁਹਾਡਾ ਸਿਰਫ ਪੈਰਾ ਤੁਹਾਡੇ ਨਾਲ ਸਾਂਝਾ ਕਰਦਾ ਹਾਂ, ਕਿ ਜਿਹੜੀ ਅੱਜ ਦੀ ਤਰਾਸਦੀ ਜੋ ਵੀ ਹੈਗੀ ਆ।
ਆਉਣ ਦਿਓ, ਆਉਣ ਦਿਓ।
ਹੋ ਮੱਤ ਰੀਲਾਂ ਇੰਸਟਾ ਨੇ ਕੁੜੀਆਂ ਦੀ ਮਾਰੀ ਆ, ਵੈਬ ਸੀਰੀਜ਼ਾਂ ਤੇ ਨਾਟਕਾਂ ਦੀ ਵੀ ਗਰਾਰੀ ਆ। ਹੋ ਬੱਚੇ ਪਤਾ ਨਹੀਂ ਮੋਬਾਈਲ ਚੋਂ ਕੀ ਕੱਢਦੇ ਕੀ ਪਾਉਂਦੇ, ਘਰੇ ਨਾਲ ਨਾਲ ਬੈਠੇ ਵੀ ਨਾ ਦੂਜੇ ਨੂੰ ਬੁਲਾਉਂਦੇ। ਕਿਹੜਾ ਗੀਤ ਮੂਸੇ ਵਾਲੇ ਦਾ ਜੋ ਯੂਥ ਗਾਉਂਦਾ ਨਹੀਂ, ਪਰ 90% ਊੜਾ ਆੜਾ ਆਉਂਦਾ ਨਹੀਂ। ਹੋ ਬੰਦੇ ਵੀ ਕਈ ਕਰੀ ਜਾਂਦੇ ਆ ਅਯਾਸ਼ੀਆਂ, ਤੇ ਤੀਵੀਆਂ ਕੀ ਕਰੀ ਜਾਣ ਬਦਮਾਸ਼ੀਆਂ।
ਹੋ ਦਿੰਦੀਆਂ ਅਯਾਸ਼ੀ ਨੂੰ ਆਜ਼ਾਦੀ ਵਾਲਾ ਨਾਮ, ਨੈੱਟ ਤੇ ਵਿਖਾਉਂਦੀਆਂ ਨੇ ਗੇਜ ਸ਼ਰੇਆਮ। ਕੁਝ ਨੌਣ ਵਿੱਚ ਗਾਲਾਂ ਕੱਢਦੇ ਪੰਜਾਬੀਆ, ਕੁਝ ਛੱਕਿਆਂ ਦੀ ਯਾਤ ਕਰਦੀ ਖਰਾਬੀਆ। ਛੱਡ ਸੁਖਰਾਜ ਬੀਜਿਆ ਜੋ ਹੀ ਵੱਢਣਾ, ਹੋ ਤੈਨੂੰ ਬਰਕੰਦੀ ਕਿਸੇ ਨੇ ਨਹੀਂ ਛੱਡਣਾ। ਅੱਗੇ ਹੀ ਬਥੇਰੇ ਤੇਰੇ ਵੈਰ ਚੱਲਦੇ, ਕਾਹਤੋਂ ਸਿੰਗ ਨਵੇਂ ਹੋਰ ਤੂੰ ਫਸਾਉਣ ਲੱਗਿਆ।
ਬਹੁਤ ਅੱਛਾ।
ਮੈਂ ਦਰਦ ਪੰਜਾਬ ਦਾ ਸੁਣਾਉਣ ਲੱਗਿਆ, ਹੋ ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ। ਕੁਝ ਦੋਗਲੇ ਨਕਾਬ ਮੂੰਹ ਤੋਂ ਲਾਹੁਣ ਲੱਗਿਆ, ਰਿਸਕ 'ਚ ਜ਼ਿੰਦਗੀ ਨੂੰ ਪਾਉਣ ਲੱਗਿਆ।
ਸੁਖਰਾਜ ਜੀ, ਗਾਲਾਂ, ਪੰਜਾਬੀ ਗਾਲਾਂ ਬਾਰੇ ਤਾਂ ਅਕਸਰ ਹੀ ਸੁਣਿਆ ਜਾਂਦਾ ਹੈ, ਪਰ ਤੁਸੀਂ ਗਾਲਾਂ ਦੀ ਜਿਹੜੀ ਹੈ ਡਿਵਾਈਡੇਸ਼ਨ ਕਰਤੀ, ਦੋ ਹਿੱਸਿਆਂ 'ਚ ਵੰਡ ਦਿੱਤੀਆਂ ਵੀ ਨਾਨ ਵੈਜ ਗਾਲਾਂ ਤੇ ਵੈਜ ਗਾਲਾਂ ਹੈ ਨਾ। ਇਹ ਨਾਨ ਪੰਜਾਬੀ।
ਨਾਨ ਵੈਜ ਗਾਲਾਂ ਬਿਲਕੁਲ ਗੰਦੀਆਂ ਗਾਲਾਂ ਜੀ, ਸ਼ਰੇਆਮ ਗੰਦ ਜੋ ਮੂੰਹ ਚੋਂ ਸੁਣਿਆ ਨਹੀਂ, ਸੁਣ ਇੱਦਾਂ ਨਾ ਸ਼ਰਮ ਮਹਿਸੂਸ ਹੁੰਦੀ ਦੱਸਣ ਲੱਗਿਆਂ ਵੀ, ਮੈਂ ਦੱਸ ਨਹੀਂ ਸਕਦਾ ਗਾ। ਅਤੇ ਉਹ ਪੰਜ ਸੱਤ ਕੁ ਤਾਂ ਕੁੜੀਆਂ ਹੈਗੀਆਂ ਅਤੇ ਪੰਜ ਸੱਤ ਕੁ ਮੁੰਡੇ ਹੈਗੇ ਆ, ਅਤੇ ਉਹਨਾਂ ਨੇ ਬਹੁਤ ਗੰਦ ਪਾਇਆ ਜੀ ਪੰਜਾਬੀ 'ਚ, ਨੋਨ ਵੈਜ ਗਾਲਾਂ, ਮਤਲਬ ਨੰਗੀਆਂ ਗਾਲਾਂ ਜਿਹਨੂੰ ਕਹਿ ਸਕਦੇ ਹਾਂ।
ਸੋ ਦੋਸਤੋ, ਪੰਜਾਬੀ ਮਾਂ ਬੋਲੀ ਜਿਹੜੀ ਬੜੀ ਅਮੀਰ ਬੋਲੀ ਹੈ ਔਰ ਬੜਾ ਵਿਸ਼ਾਲ ਦਾਇਰਾ ਇਹਦਾ, ਪਰ ਬੜੇ ਅਫਸੋਸ ਦੀ ਗੱਲ ਹੈ ਵੀ ਇਸ ਬੋਲੀ ਦੇ ਵਿੱਚ ਕੁਝ ਕਲੰਕਿਤ ਹੋਣ ਵਾਲੇ ਬੰਦੇ, ਕੁਝ ਕਲੰਕ ਕਿਹਾ ਜਾ ਸਕਦੇ ਸਮਾਜ ਦੇ ਉੱਤੇ ਜਾਂ ਇਸ ਬੋਲੀ ਦੇ ਉੱਤੇ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਭੰਡਣ 'ਤੇ ਲੱਗੇ ਹੋਏ ਆ। ਸੋ ਉਹਨਾਂ ਤੋਂ ਕਾਸ਼ ਆਓ ਸਾਰੇ ਅਰਦਾਸ ਕਰੀਏ ਕਿ ਸਾਡੀ ਪੰਜਾਬੀ ਮਾਂ ਬੋਲੀ ਜਿਹੜੀ ਹੈਗੀ ਹੈ ਇਹ ਕਲੰਕਿਤ ਨਾ ਹੋਵੇ। ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਹਥਿਆਰਾਂ ਵਾਲੇ ਗੀਤਾਂ ਦਾ, ਅਸ਼ਲੀਲ ਗੀਤਾਂ ਦਾ। ਸੋ ਇਹੋ ਜਿਹੇ ਦੌਰ ਦੇ ਵਿੱਚ ਵੀ ਸੁਖਰਾਜ ਸਿੰਘ ਜਿਹੜਾ ਹੈਗਾ ਬੜੇ ਤਿੱਖੇ ਨਸ਼ਤਰ ਕਰਕੇ ਲਈ ਫਿਰਦਾ ਸਮਾਜ ਦੇ ਵਿੱਚ ਫੈਲੇ ਹੋਏ ਕੋਹੜ ਨੂੰ ਦੂਰ ਕਰਨ ਵਾਸਤੇ। ਸੋ ਆਓ ਜਾਣਦੇ ਹਾਂ ਵੀ ਸੁਖਰਾਜ ਸਿੰਘ ਨਵਾਂ ਕੀ ਮੁੱਦਾ ਛੇੜਿਆ ਹੁਣ।
ਨਵਾਂ ਮੁੱਦਾ ਜੀ, ਹੁਣ ਵੋਟਾਂ ਦਾ ਦੌਰ ਆ, ਵੋਟਾਂ ਦਾ ਗਰਮਾਇਆ ਹੋਇਆ, ਅਤੇ ਇਹ ਗੀਤ ਮੈਂ ਰਿਕਾਰਡ ਕਰ ਲਿਆ, ਜਲਦੀ ਆਪਾਂ ਰਿਲੀਜ਼ ਕਰਾਂਗੇ, ਸਰੋਤੇ ਤੁਹਾਡੇ ਸਾਂਝਿਆਂ ਨਾਲ ਸਾਰਿਆਂ ਨਾਲ ਸਾਂਝਾ ਕਰਾਂਗੇ। ਉਹਦੀਆਂ ਚੰਦ ਲਾਈਨਾਂ ਮੈਂ ਸੁਣਾਉਣਾ ਵੀ ਇਹਦੇ ਵੋਟਾਂ ਦੇ ਦੌਰ 'ਚ ਕੀ ਚੱਲਦਾ, ਲੀਡਰ ਕਿਵੇਂ ਕਰਦੇ ਆ, ਕਿ ਚਾਰੋਂ ਪੰਜੋਂ ਪਾਰਟੀਆਂ ਮਸ਼ਹੂਰ ਉਹ ਕੀ ਕੀ ਕਰਦੀਆਂ, ਕਿਵੇਂ ਕਿਵੇਂ ਕਰਦੀਆਂ।
ਨਹੀਂ, ਇਹ ਗੀਤ ਤੁਹਾਡਾ ਰਿਕਾਰਡਡ ਹੈ?
ਰਿਕਾਰਡ ਹੋ ਗਿਆ ਜੀ, ਬਸ ਰਿਲੀਜ਼ਿੰਗ ਬਾਕੀ ਹੈ। ਵੀਡੀਓ ਹੋ ਸਕਦਾ ਆਪਣੀ ਇੰਟਰਵਿਊ ਪਹਿਲਾਂ ਆ ਜੇ ਅਤੇ ਹੋ ਸਕਦਾ ਗਾਣਾ ਪਹਿਲਾਂ ਆ ਜੇ, ਕੁਛ ਵੀ ਆਉਣ।
ਰੀਜ਼ਿੰਗ ਬਾਕੀ। ਆਉਣ ਦਿਓ, ਆਉਣ ਦਿਓ ਜੀ।
ਠੀਕ ਠੀਕ। ਹੋ ਕੋਈ ਦੋਗਲਾ ਤੀਰ ਚਲਾ ਕੇ ਵੋਟਾਂ ਨੇੜੇ ਨੇ, ਹੋ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਨੇ।
ਬਹੁਤ ਅੱਛੇ, ਬਹੁਤ ਅੱਛੇ।
ਉਹ ਕਿਸੇ ਡੇਰੇ ਡੂਰੇ ਜਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਓਏ ਨੇੜੇ ਨੇ। ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਹੀ ਨੇ। ਓਏ ਉੱਚੀ ਉੱਚੀ ਰੌਲਾ ਪਾ ਕੇ ਵੋਟਾਂ ਨੇੜੇ ਹੀ ਨੇ।
ਅੰਤਰਾ। ਇਧਰੋਂ ਉਧਰ ਆ ਘਰ ਵਾਪਸੀ ਕਹਿ ਕੇ ਤੂੰ, ਬੇਸ਼ਰਮੀ ਬੇਗੈਰਤ ਦੀ ਲੋਈ ਲੈ ਕੇ ਤੂੰ, ਹੋ ਇੱਕ ਵਨ ਗਿਰਗਟ ਭੁੰਜੇ ਲਾ ਕੇ ਵੋਟਾਂ ਨੇੜੇ ਨੇ ਬਈ, ਨੇੜੇ ਨੇ ਓਏ ਨੇੜੇ ਨੇ, ਤੂੰ ਧਰਮ ਨੂੰ ਖਤਰਾ ਵਿਖਾ ਕੇ ਵੋਟਾਂ ਨੇੜੇ ਹੀ ਨੇ, ਹੋਏ ਉਧਰੋਂ ਇੱਧਰ ਆ ਕੇ ਵੋਟਾਂ ਨੇੜੇ ਹੀ ਨੇ।
ਬਹੁਤ ਬਹੁਤ ਅੱਛੇ, ਬਹੁਤ ਬੜੇ ਭਖਦੇ ਮੁੱਦੇ ਚੱਕੇ ਆ ਸੁਖਰਾਜ ਸਿਆਂ।
ਜੀ।
ਸੁਖਰਾਜ ਸਿਆਂ, ਬੜੇ ਤਿੱਖੇ ਨਸਤਰ ਲੈ ਕੇ ਘੁੰਮ ਰਿਹਾ ਤੂੰ ਵੱਡੇ ਲੋਕਾਂ ਦੇ ਜਿਹੜੇ ਹੈਗੇ ਪਾਜ ਉਘੇੜਨ ਵਾਸਤੇ। ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ ਕਿ ਤੇਰੇ ਪਹਿਲਾਂ ਗਾਏ ਹੋਏ ਗੀਤਾਂ ਦੇ ਮੁੱਦਿਆਂ ਵਾਲੇ ਗੀਤਾਂ ਵਾਂਗੂ ਹੀ ਇਹ ਵੀ ਗੀਤ ਜਿਹੜੇ ਹੈ ਨਵੇਂ ਮੁੱਦੇ ਦੀ ਗੱਲ ਕਰਦਾ। ਸੋ ਸੁਖਰਾਜ, ਮੈਂ ਚਾਹੁੰਦਾ ਕਿ ਕੋਈ ਗੀਤ ਹੋਰ ਜਿਹੜਾ ਮੈਂ ਨਾ ਜ਼ਿਕਰ ਕੀਤਾ ਹੋਵੇ, ਮੇਰੇ ਧਿਆਨ 'ਚ ਨਾ ਹੋਵੇ ਤੇ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਸੋ ਕਿਸੇ ਗੀਤ ਦੇ ਨਾਲ ਹੋਰ ਸਾਂਝ ਪਾਓ।
ਮੈਂ ਅੱਜ ਕੱਲ੍ਹ ਦੀ ਦੁਨੀਆਂਦਾਰੀ ਦਾ, ਰਿਸ਼ਤੇਦਾਰ ਜਿਹੜੇ ਦੋਸਤ ਮਿੱਤਰ ਪਿਆਰ ਜਿਹੜੇ ਹੈ ਨਾ, ਅਤੇ ਜਾਂ ਜਿਵੇਂ ਮੇਰੇ ਸਫ਼ਰ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ ਅਤੇ ਮੈਂ ਸਕਸੈਸ ਸੈੱਟ ਹਜੇ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਮੈਂ ਫੁਕਰਾ ਨਹੀਂ ਹੈਗਾ, ਮੈਂ ਐਵੇਂ ਕਹਿ ਦਾਂ ਜੇ ਮੇਰੇ ਗਾਣਿਆਂ ਨੂੰ ਮਿਲੀਅਨ 'ਚ ਲੱਖਾਂ 'ਚ ਵਿਊ ਹੈਗੇ ਨੇ ਅਤੇ ਮੈਂ ਬੜਾ ਤਕੜਾ, ਮੈਂ ਜ਼ੀਰੋ ਹੀ ਹਾਂ ਹਲੇ ਫਾਈਨੈਂਸ਼ੀਅਲੀ ਤੌਰ 'ਤੇ। ਖਾਸ ਤੌਰ 'ਤੇ ਮੈਨੂੰ ਬਹੁਤ ਲੋੜਾਂ ਨੇ ਅਤੇ ਮੈਨੂੰ ਜਦੋਂ ਲੋੜ ਪੈਂਦੀ ਆ, ਮੈਂ ਹਰੇਕ ਦੇ ਦੋਸਤ ਦੇ, ਰਿਸ਼ਤੇਦਾਰ ਦੇ, ਭੈਣ ਭਾਈ ਦੇ ਕੰਮ ਆਉਣਾ ਜਿੰਨੀ ਮੇਰੀ ਪਹੁੰਚ ਔਕਾਤ ਹੈ। ਪਰ ਜਦੋਂ ਮੈਨੂੰ ਕੋਈ ਲੋੜ ਹੁੰਦੀ, ਮੇਰੇ ਨਾਲ ਕੋਈ ਨਹੀਂ ਖੜ੍ਹਦਾ। ਮੈਨੂੰ ਇਸ ਗੱਲ ਦਾ ਦੁੱਖ ਆ ਉਹੋ ਜਿਹੇ ਲੋਕਾਂ 'ਤੇ, ਅਤੇ ਜਿਹੜੇ ਮੇਰੀ ਗਾਇਕੀ ਦੇ ਸਫ਼ਰ ਤੋਂ ਮੈਨੂੰ ਟਿੱਚਰਾਂ ਕਰਦੇ, ਅੱਜ ਵੀ ਕਰਦੇ ਆ, ਉਹਨਾਂ ਨੂੰ ਜਵਾਬ ਵੀ ਦਿੱਤਾ ਰੱਬ ਨੇ ਕਿ ਐਡੇ ਵੱਡੇ ਮੇਰੇ ਗਾਣੇ ਵਾਇਰਲ ਹੋਏ ਆ, ਪਰ ਫਿਰ ਵੀ ਮੈਨੂੰ ਸਾਹਮਣਾ ਕਰਨਾ ਪੈ ਰਿਹਾ ਟੀਚਰਾਂ ਦਾ। ਉਹਨਾਂ ਲੋਕਾਂ ਵਾਸਤੇ ਚੰਦ ਲਾਈਨਾਂ ਮੈਂ ਮੇਰੇ ਦਿਲ ਦੇ ਨੇੜੇ ਆ, ਇਹ ਵੀ ਰਿਕਾਰਡ ਨੇ
ਇਹ ਰਿਕਾਰਡ ਹੈ ਕਿੰਨੇ ਕੁ ਤੇ ਹੈਗੇ, ਕਿੰਨੇ ਕੁ ਵਿਅਕਤੀ ਜਿਹੜੇ ਹੈਗੇ ਹੈ ਤੁਹਾਡੀ ਇਸ ਕਸਵੱਟੀ ਦੇ ਉੱਤੇ ਚਾੜ੍ਹ ਕੇ ਤੇ ਤੁਸੀਂ ਪਰਖ ਨਿਰਖ ਕੀਤੀ ਹੈ?
ਜੀ। ਮੇਰੇ ਮੋਸਟਲੀ ਫਰੈਂਡ ਸਰਕਲ 'ਚ ਜਿੰਨੇ ਵੀ ਜਿਹੜੇ ਮੇਰੇ ਨਾਲ, ਜਿਨ੍ਹਾਂ ਦੇ ਮੈਂ ਕੰਮ ਆਉਣਾ ਨਾ, ਮੈਂ ਤੁਹਾਡੇ ਕੰਮ ਆਉਣਾ ਅਤੇ ਤੁਸੀਂ ਮੇਰੇ ਕੰਮ ਆਓ, ਇਨਸਾਨੀਅਤ ਦੁਨੀਆ 'ਤੇ ਇਹੀ ਹੈ ਨਾ।
ਇਹੀ ਹੈ, ਬਿਲਕੁਲ ਬਿਲਕੁਲ।
ਅਤੇ ਜੇ ਮੈਂ ਤੁਹਾਡੇ ਕੰਮ ਆਉਣਾ, ਤੁਸੀਂ ਮੈਨੂੰ ਨਹੀਂ ਮੌਕੇ 'ਤੇ ਕੰਮ ਆਉਂਦੇ, ਤਾਂ ਮੈਨੂੰ ਕਿੱਥੋਂ ਤੱਕ ਫੀਲ ਹੋਊ ਅਤੇ ਕੀ ਫੀਲ ਹੋਊਗਾ, ਇਹ ਮੈਂ ਹੀ ਜਾਣ ਸਕਦਾ।
ਸੁਖਰਾਜ, ਸਾਡੇ ਦੌਰ ਦੀ ਗੱਲ ਹੈ ਜਦੋਂ ਕਿਸੇ ਦੇ ਨਿੱਕਾ ਮੋਟਾ ਵੀ ਫੰਕਸ਼ਨ ਹੋਣਾ ਤੇ ਕੋਠਿਆਂ 'ਤੇ ਜਿਹੜੇ ਹੈਗੇ ਮੰਜੇ ਦੋ ਜੋੜ ਕੇ ਤੇ ਸਪੀਕਰ ਲੱਗ ਜਾਂਦੇ ਸੀ, ਤਾਂ ਉਦੋਂ ਇੱਕ ਗੀਤ ਵੱਜਦਾ ਹੁੰਦਾ ਸੀਗਾ, ਸ਼ਾਇਦ ਪਤਾ ਨਹੀਂ ਤੁਹਾਡੇ ਧਿਆਨ ਵਿੱਚ ਹੈ ਕਿ ਨਹੀਂ, ਮੇਰੇ ਜ਼ਿਹਨ ਦੇ ਵਿੱਚ ਅਜੇ ਵੀ ਉਹ ਜਿਹੜਾ ਹੈ ਵਸਿਆ ਹੋਇਆ ਗੀਤ ਹੈ, ਡਿਊਟ ਗੀਤ ਸੀ, ਡੂਇਟ ਗੀਤ ਸੀਗਾ, ਹਰਿਆ ਹਰਿਆ ਘਾਹ ਜੇਠ ਦੀ ਮੋਟਰ ਦਾ ਸਾਨੂੰ ਕਾਹਦਾ ਚਾਅ। ਸੋ ਇਹ ਗੱਲ ਹੈ ਵੀ ਉਹਨਾਂ ਦੋਸਤਾਂ ਤੇ ਉਹਨਾਂ ਮਿੱਤਰਾਂ ਦਾ ਜਿਹੜੇ ਸਮੇਂ ਦੇ ਉੱਤੇ ਕੰਮ ਨਹੀਂ ਆਉਂਦੇ ਹੈ ਨਾ, ਤੇ ਉਹ ਤਾਂ ਨਾਮ ਨਿਹਾਦ ਹੈ, ਕੇਵਲ ਤੇ ਕੇਵਲ ਗਿਣਤੀ ਦੇ ਵਿੱਚ ਸ਼ੁਮਾਰ ਜ਼ਰੂਰ ਹੁੰਦੇ ਨੇ। ਤਾਂ ਸਿਆਣੇ ਬੰਦੇ ਕਹਿੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਸੋ ਇਹੋ ਜਿਹੇ ਦੋਸਤਾਂ ਦੀ ਐਡੀ ਲੰਬੀ ਲਿਸਟ, ਉਹਦੇ ਤੋਂ ਵੀ ਕੀ ਲੈਣਾ ਹੈ ਜੇ ਮੌਕੇ 'ਤੇ ਤੁਹਾਡੇ ਕੰਮ ਨਹੀਂ ਆਉਂਦੇ ਹੈ ਨਾ। ਤਾਂ ਤੁਸੀਂ ਗੱਲ ਕਰ ਰਹੇ ਸੀ ਕਿਸੇ ਗੀਤ ਬਾਰੇ, ਜੋ ਤੁਸੀਂ ਨਵਾਂ ਗੀਤ ਲਿਖਿਆ ਉਹਦੇ ਬਾਰੇ ਸਾਂਝ ਪਾਓ।
ਜੀ, ਹਾਂਜੀ ਬਿਲਕੁਲ, ਉਹ ਗੀਤ ਹੈਗਾ ਜੀ, ਹੋ ਠੋਕਰਾਂ ਮੈਂ ਖਾ ਖਾ ਕੇ ਅੱਕਿਆ ਨਹੀਂ, ਕਰ ਕਰ ਕੇ ਮਿਹਨਤ ਅਜੇ ਅੱਕਿਆ ਨਹੀਂ। ਹੋ ਠੋਕਰਾਂ ਮੈਂ ਖਾ ਖਾ ਕੇ ਅੱਕਿਆ ਨਹੀਂ, ਕਰ ਕਰ ਕੇ ਮਿਹਨਤ ਅਜੇ ਥੱਕਿਆ ਨਹੀਂ। ਹੋ ਜੀਹਤੇ ਇਤਬਾਰ ਕੀਤਾ ਧੋਖਾ ਦੇ ਗਿਆ, ਤੇ ਜਿਹੜਾ ਨਜ਼ਰਾਂ ਚੋਂ ਡਿੱਗਿਆ ਮੈਂ ਚੱਕਿਆ ਨਹੀਂ। ਆਮ ਜਿਹੀ ਸੱਟ ਖਾ ਕੇ ਕਿੱਥੇ ਰੁਕਦੇ, ਆਮ ਜਿਹੀ ਸੱਟ ਖਾ ਕੇ ਕਿੱਥੇ ਰੁਕਦੇ, ਜਿਨ੍ਹਾਂ ਨੇ ਉਮੀਦਾਂ ਲਾਈਆਂ ਹੋਣ ਵੱਡੀਆਂ। ਹੋ ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ। ਚੰਗੇ ਦਿਨ ਆਉਣਗੇ ਭਰੋਸਾ ਰੱਬ ਤੇ, ਤਾਂ ਹੀ ਅੱਜ ਤੱਕ ਮਿਹਨਤਾਂ ਨਹੀਂ ਛੱਡੀਆਂ।
ਬਹੁਤ ਖੂਬਸੂਰਤ, ਬਾਕਮਾਲ। ਇਸ ਗੀਤ ਦੇ ਵਿੱਚ ਬੜਾ ਵੱਡਾ ਖੂਬਸੂਰਤ ਸੁਨੇਹਾ ਦਿੱਤਾ ਗਿਆ ਹੈ ਨਵੀਂ ਯੂਥ ਨੂੰ, ਦਰਸ਼ਕਾਂ ਨੂੰ, ਤੇ ਆਪਦੇ ਮਨ ਦੀ ਵੇਦਨਾ ਵੀ ਹੈ। ਸੋ ਉਹ ਸਾਰੀ ਘਟਨਾਕ੍ਰਮ ਨੂੰ ਜਿਹੜਾ ਸੁਖਰਾਜ ਨੇ ਬੜੇ ਹੀ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਬਿਆਨ ਕੀਤਾ, ਗਾਇਆ ਵੀ ਬੜੇ ਪਿਆਰ ਦੇ ਨਾਲ ਹੈ। ਸੋ ਦੋਸਤੋ, ਬਾਬਾ ਨਜਮੀ ਸਾਹਿਬ ਦਾ ਇੱਕ ਸ਼ੇਰ ਹੈ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਬੰਦਾ ਜਦੋਂ ਵੀ ਕਿਤੇ ਡਿੱਗਦਾ ਹੈ, ਉਹ ਆਪਦੇ ਹੌਸਲੇ ਤੋਂ ਡਿੱਗਦਾ ਹੈ। ਅਗਰ ਮਜ਼ਬੂਤ ਹੌਸਲਾ ਹੈ ਤਾਂ ਬੰਦਾ ਚੌਥੀ ਮੰਜ਼ਿਲ ਤੋਂ ਵੀ ਡਿੱਗ ਪਵੇ, ਕਦੇ ਉਹ ਮਰਦਾ ਨਹੀਂ। ਪਰ ਜਿਹੜਾ ਬੰਦਾ ਹੌਸਲੇ ਤੋਂ ਡਿੱਗ ਪਿਆ, ਉਹਨੂੰ ਕੋਈ ਬਚਾਉਣ ਵਾਲਾ ਨਹੀਂ ਬਣਿਆ। ਅੱਜ ਕੱਲ੍ਹ ਸਮਾਜ ਦੇ ਵਿੱਚ ਬੜੀ ਵੱਡੀ ਬਿਮਾਰੀ ਫੈਲੀ ਹੈ, ਬਹੁਤ ਵਿਅਕਤੀ ਜਿਹੜੇ ਉਹ ਡਿਪਰੈਸ਼ਨ ਦਾ ਸ਼ਿਕਾਰ ਘੁੰਮ ਰਹੇ ਨੇ। ਸੋ ਇਸ ਵਾਸਤੇ ਸੁਖਰਾਜ ਹੋਰਾਂ ਦੇ ਗੀਤ ਦੇ ਵਿੱਚ ਬੜਾ ਵੱਡਾ ਹੌਸਲਾ ਹੈ, ਖੁਦ ਨੂੰ ਵੀ ਹੈ ਤੇ ਲੋਕਾਂ ਨੂੰ ਵੀ ਇੱਕ ਤਾਕੀਦ ਕੀਤੀ ਹੈ। ਸੋ ਦੋਸਤੋ, ਸਿਆਣੇ ਬੰਦੇ ਕਹਿੰਦੇ ਆ, ਦ੍ਰਿੜ ਇਰਾਦੇ ਅਤੇ ਅਟਲ ਫੈਸਲੇ ਤੋਂ ਬਿਨਾਂ ਜ਼ਿੰਦਗੀ ਦੀ ਕੋਈ ਵੀ ਲੜਾਈ ਜਿੱਤੀ ਨਹੀਂ ਜਾ ਸਕਦੀ। ਸੁਖਰਾਜ ਆਪਣੇ ਮੁਹਾਜ਼ 'ਤੇ ਡਟਿਆ ਹੋਇਆ ਹੈ, ਪਿਛਲੇ 15 ਸਾਲ ਤੋਂ ਡਟਿਆ ਹੋਇਆ ਹੈ। 13 ਸਾਲ ਨਹੀਂ ਸਮਾਂ ਮਿਲਿਆ, ਕੋਈ ਚਿੰਤਾ ਵਾਲੀ ਗੱਲ ਨਹੀਂ, ਬੇਫਿਕਰ ਹੋ ਕੇ ਆਪਣੀ ਮੰਜ਼ਿਲ ਦੇ ਉੱਤੇ ਅੱਜ ਵੀ ਚੱਲ ਰਿਹਾ, ਦ੍ਰਿੜ ਇਰਾਦੇ ਨਾਲ ਚੱਲ ਰਿਹਾ। ਸੋ ਇਹ ਸਨ ਸੁਖਰਾਜ ਬਰਕੰਦੀ। ਸੁਖਰਾਜ ਜੀ, ਕੋਈ MG telecast ਦੇ ਦਰਸ਼ਕਾਂ ਦੇ ਨਾਲ ਕੋਈ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਪਲੇਟਫਾਰਮ ਹੈ, ਕਰ ਸਕਦੇ ਹੋ।
ਦਿਲ ਦੀ ਗੱਲ ਬਸ ਇਹੀ ਹੈ ਜੀ, ਜਿਹੜਾ MG7 production ਆ, ਇਹ ਗਰੀਬ ਕਲਾਕਾਰਾਂ ਨੂੰ, ਮੇਰੇ ਵਰਗੇ ਲੋੜਵੰਦ ਕਲਾਕਾਰਾਂ ਨੂੰ ਅੱਗੇ ਲੈ ਕੇ ਆ ਰਿਹਾ। ਪਹਿਲਾਂ ਤਾਂ ਇਹਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਫਿਰ ਜਿਹੜੇ ਕੋਈ ਸਾਡੇ ਵਰਗਿਆਂ ਦੇ, ਮੇਰੇ ਵਰਗੇ ਹੋਰ ਭੈਣਾਂ ਭਰਾਵਾਂ ਦੇ content ਤੁਹਾਡੇ ਨਾਲ ਸਾਂਝੇ ਕਰਦੇ ਆ, ਉਹਨਾਂ ਨੂੰ ਅੱਗੇ ਤੋਂ ਅੱਗੇ ਫੈਲਾਇਆ ਕਰੋ ਕਿ ਤੁਸੀਂ ਸਾਡੀ ਪ੍ਰਾਪਰਟੀ ਹੋ, ਤੁਹਾਡੇ ਤੋਂ ਸਾਨੂੰ ਉਮੀਦਾਂ, ਤੁਹਾਡੇ ਕਰਕੇ ਹੀ sukhraj barkandi, ਤੁਹਾਡੇ ਕਰਕੇ MG telecast, ਅਸੀਂ ਸਾਡੀ ਸਾਰੀ ਟੀਮ ਤੁਹਾਡੇ ਸਰੋਤਿਆਂ ਨਾਲ ਹੀ ਹੈ ਅਤੇ ਸਾਨੂੰ ਲਾਈਕ ਕਮੈਂਟ ਕਰਕੇ ਵੱਧ ਤੋਂ ਵੱਧ ਆਪਣਾ ਪਿਆਰ ਦਿਆ ਕਰੋ। ਆਹੀ ਸੁਨੇਹਾ, ਚੰਗੇ ਗੀਤਾਂ ਨੂੰ ਅਤੇ ਚੰਗੇ ਕਲਾਕਾਰਾਂ ਨੂੰ ਪ੍ਰਮੋਟ ਕਰਦੇ ਰਹੋ।
ਬਹੁਤ ਹੀ ਖੂਬਸੂਰਤ ਸੁਨੇਹਾ ਦਿੱਤਾ ਹੈ। ਸੋ ਜਿਹੜਾ MG7 production ਹੈ, ਉਹ ਇੱਕ ਮਿਊਜ਼ਿਕ ਕੰਪਨੀ ਹੈ ਜਿਹੜੇ ਕਿ ਗਰੀਬ ਕਲਾਕਾਰਾਂ ਦੇ ਗੀਤ ਜਿਹੜੇ ਹੈਗੇ ਆ ਉਹ ਮਤਲਬ ਦੁਨੀਆ ਦੇ ਆਵਾਮ ਦੇ ਰੂਬਰੂ ਕਰਦੇ ਆ।
ਕਹਿ ਸਕਦੇ ਹਾਂ ਇਹ ਚੈਨਲ MG7 production, MG telecast, ਇਹ ਗਰੀਬ ਜਿਹੜੇ ਮੇਰੇ ਵਰਗੇ ਉਹਨਾਂ ਦਾ ਖਜ਼ਾਨਾ ਇਹ। ਇੱਥੇ ਗੱਲਬਾਤ ਕਰਕੇ ਆਪਦੀ ਤੁਸੀਂ ਕੁਛ ਨਾ ਕੁਛ ਪ੍ਰਾਪਤ ਕਰ ਸਕਦੇ ਹੋ। ਇਸ ਚੈਨਲ ਤੋਂ ਬੜੇ ਵੱਡੇ ਵੱਡੇ ਮੁਕਾਮ ਹਾਸਲ ਕਰ ਗਏ ਕਈ ਮੇਰੇ ਵਰਗੇ।
ਸੋ ਦੋਸਤੋ, MG telecast, Sukhraj ਹੋਰਾਂ ਨੇ ਬਹੁਤ ਖੂਬਸੂਰਤ ਸੁਨੇਹਾ ਦਿੱਤਾ ਹੈ ਕਿ MG telecast ਜਿਹੜਾ ਹੈਗਾ ਹੈ, ਬਹੁਤ ਖੂਬਸੂਰਤ ਚੈਨਲ ਤੇ ਬਹੁਤ ਖੂਬਸੂਰਤ ਪਲੇਟਫਾਰਮ ਹੈ ਉਹਨਾਂ ਗਰੀਬ ਬੱਚਿਆਂ ਵਾਸਤੇ, ਜਿਹੜੇ ਬੱਚੇ ਜਿਹੜੇ ਹੈਗੇ ਆ ਉਹ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਕੋਲੇ ਕੋਈ ਪਲੇਟਫਾਰਮ ਨਹੀਂ ਹੈ। ਤੋ MG telecast ਨੇ, MG7 production ਨੇ ਸੈਂਕੜੇ ਜਿਹੜੀ ਹੈਗੀ ਆ ਇੰਟਰਵਿਊਜ਼ ਉਹਨਾਂ ਬੱਚਿਆਂ ਦੀਆਂ ਪਈਆਂ ਨੇ ਔਰ ਉਹਨਾਂ ਵਿੱਚੋਂ ਬਹੁਤ ਬੱਚੇ ਆ ਜਿਹੜੇ ਆਪਣੇ ਮੁਕਾਮ ਤੇ ਪਹੁੰਚੇ ਆ, ਅੱਜ ਆਪਣੇ ਪੈਰਾਂ ਸਿਰ ਹੈ, ਅੱਜ ਆਪਣੀ ਰੋਜੀ ਰੋਟੀ ਕਮਾਉਣ ਦੇ ਸਿਰ ਤੇ ਹੈ। ਸੋ ਇਸ ਵਾਸਤੇ ਸਾਡੀ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਿਹੜੀ ਹੈਗੀ ਹੈ ਗਾਇਕ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਜੋ ਵੀ ਤੁਹਾਡੇ ਮਨ ਵਿੱਚ ਉਸ ਗਾਇਕ ਦੀ ਗਾਇਕੀ ਬਾਰੇ ਮਨੋਭਾਵ ਹੁੰਦੇ ਨੇ, ਉਹ ਜ਼ਰੂਰ ਸਾਂਝੇ ਕਰਿਆ ਕਰੋ। ਉਹ ਇਸ ਵਾਸਤੇ ਜਿਹੜੀ ਹੈਗੀ ਹੈ ਕਿਉਂਕਿ ਤੁਹਾਡੇ ਦਿੱਤੇ ਹੋਏ ਹੌਸਲੇ ਨਾਲ ਗਾਇਕ ਦੀ ਦੂਣੀ ਚੌਣੀ ਜਿਹੜੀ ਹੈਗੀ ਹੈ ਉਹ ਹਿੰਮਤ ਵੱਧਦੀ ਹੈ। ਸੋ ਦੋਸਤੋ, ਕੈਮਰਾਮੈਨ ਪਵਨਦੀਪ ਦੇ ਨਾਲ ਮੈਂ ਤੁਹਾਡਾ ਆਪਣਾ ਕੁਲਦੀਪ ਘੁਮਾਣ। ਸਤਿ ਸ਼੍ਰੀ ਅਕਾਲ।